ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਬੱਚੇ ਮਗਰ ਖੇਡਣ ਡਏ ਆ। ਤੇ ਬਾਕੀ ਇੱਕ ਚੀਜ਼ ਮੈਂ ਦੱਸ ਦਿੰਦਾ ਤੁਹਾਨੂੰ, ਆ ਗੱਡੀ ਦੇ ਵਿੱਚ ਸਾਰਾ ਸਟਾਕ ਪਿਆ ਜਿਹੜਾ ਆਪਾਂ ਦੁਕਾਨ ਤੋਂ ਲੈਣ ਦਾ। ਤੇ ਦੁਕਾਨ ਦਾ ਜਿਹੜਾ ਅੱਜ ਆਪਾਂ ਕਰ ਦਿੱਤੀ ਸੀਗੀ ਕਲੋਜ਼ਿੰਗ, ਹੁਣ ਸਵੇਰੇ ਕੱਢੂੰਗਾ। ਇਹਦੇ ਵਿੱਚੋਂ ਪੈਣੀਆਂ ਜੇ ਸੇਲਾਂ ਤੇ ਆਫਰਾਂ ਵੱਡੀਆਂ ਵੱਡੀਆਂ। ਚੈੱਕ ਕਰ ਲਿਓ, ਸਾਰੇ ਸੂਟ ਸਵੇਰੇ ਕੱਢ ਕੇ ਇਹਨਾਂ ਦੀਆਂ ਵੀ ਵੀਡੀਓ ਪਾਉਂਗਾ। ਇਹ ਸਾਰਾ ਆਪਾਂ ਸਟਾਕ ਕਲੀਅਰੈਂਸ ਸੇਲ ਦੇ ਦੇਣੀ ਆ, ਤੇ ਯਾਨੀ ਕਿ ਜਿੰਨਾ ਵੀ ਦੁਕਾਨ ਤੋਂ ਸਟਾਕ ਆਇਆ, ਆਪਾਂ ਸਾਰਾ ਜਿਹੜਾ ਇਹਦੇ ਉੱਤੇ ਵੀਡੀਓ ਪਾ ਕੇ ਇਹਨੂੰ ਖਤਮ ਕਰ ਦੇਣਾ। ਬਾਕੀ ਆਜੋ, ਤੁਹਾਨੂੰ ਦਿਖਾਉਣਾ ਸੋਹਣੇ ਸੋਹਣੇ ਸੂਟ। ਇਧਰੋਂ ਅਨਹਦ ਡਈ ਸਾਈਕਲ ਤੇ ਖੇਡਣ ਤੇ ਇਧਰੋਂ ਅਸੀਂ ਲੱਗੇ ਆ ਵੀਡੀਓ ਬਣਾਉਣ, ਤੇ ਉਹ ਮੈਂ ਤੇ ਵੀਰ ਨੇ ਸਾਰੀ ਸੈਟਿੰਗ ਕਰ ਲਈ ਆ। ਤੇ ਆਓ ਤੁਹਾਨੂੰ ਦਿਖਾਉਂਦੇ ਆ ਸੋਹਣੇ ਸੋਹਣੇ ਸੂਟ। ਅੱਜ ਦੀ ਵੀਡੀਓ ਦੇ ਹਾਈਲਾਈਟ ਚੈੱਕ ਕਰ ਲਿਓ ਤੇ ਸੂਟਾਂ ਦੇ ਡਿਜ਼ਾਈਨ ਪ੍ਰਿੰਟ ਚੈੱਕ ਕਰ ਲਿਓ। ਬੜੇ ਸੋਹਣੇ ਸੂਟ ਆਉਣੇ ਜੇ ਸਾਰੇ, ਅੱਜ ਆਉਣੇ ਜੇ ਮਾਡਲਾਂ ਵਾਲੇ। ਉਹ ਸੂਟ ਜਿਹੜੀਆਂ ਮਾਡਲਾਂ ਪਾ ਕੇ ਤੇ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੀਆਂ, ਰੀਲਾਂ ਬਣਾਉਂਦੀਆਂ, ਤੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਪਾ ਸਕਦੇ ਜੇ। ਤੇ ਰਸਤਾ ਕਰਤਾ ਜੇ ਆਸਾਨ ਤੁਹਾਡੇ ਲਈ ਆਪਾਂ। ਤੇ ਤੁਸੀਂ ਸੇਮ ਜਿਹੜੇ ਸੂਟ ਵੀਡੀਓ 'ਚ ਵੇਂਹਦੇ ਜੇ, ਟ੍ਰੈਂਡਿੰਗ 'ਚ ਵੇਂਹਦੇ ਜੇ, ਉਹ ਸੂਟ ਆਪਾਂ ਤੁਹਾਨੂੰ ਲਾਈਵ 'ਚ ਦੇਣੇ ਆ, ਤੁਹਾਨੂੰ ਸੋਹਣੇ ਸੋਹਣੇ ਸੂਟ ਦੇਣੇ ਆ। ਤੇ ਆਓ ਤੁਹਾਨੂੰ ਵੀਡੀਓ ਕਰਾਉਂਦੇ ਆ ਚੈੱਕ, ਡਿਟੇਲ 'ਚ ਪਾਉਂਦੇ ਆ ਇਹਨਾਂ ਦੀ ਵੀਡੀਓ ਹੁਣ। ਤੇ ਆ ਪਹਿਲਾ ਸੂਟ ਚੈੱਕ ਕਰਿਓ। ਇਹਦੀ ਆਪਾਂ ਨਾ ਕੱਲ੍ਹ ਪਰਸੋਂ ਇੱਕ ਵੀਡੀਓ ਪੋਸਟ ਕੀਤੀ ਸੀ, ਜਿਹਦੇ ਵਿੱਚ ਇਹਦੇ 'ਚ ਤਿੰਨ ਕਲ ਆਪਣੇ ਕੋਲ ਤਿੰਨ ਆਏ ਸੀਗੇ ਸੂਟ। ਤਿੰਨ ਸੂਟ ਨਹੀਂ, ਮੀਨਸ ਕਿ ਤਿੰਨ ਕਲਰ ਆਏ ਸੀ, ਤੇ ਇੱਕ ਨਾਲ ਦੇ ਜਿੱਦਾਂ ਅੱਠ ਅੱਠ ਦਸ ਦਸ ਸੂਟ ਸੀਗੇ ਕੁਆਂਟੀਟੀ ਦੇ ਵਿੱਚ। ਉਹਨਾਂ ਸਾਰਿਆਂ ਦੇ ਵਿੱਚੋਂ ਸੂਟ ਹੋ ਗਏ ਜੇ ਸੋਲਡ ਆਊਟ, ਤੇ ਪੀਸ ਰਹੇਗਾ ਜੇ ਇੱਕੋ ਹੀ। ਕਿਹੜਾ ਕਲਰ ਹੈ ਇਹ? ਮਸਟਰਡ ਕਲਰ ਜੇ, ਨਾਲ ਇਹਦੇ ਕਾਪਰ ਸ਼ੇਡ ਜੇ ਬੜੀ ਸੋਹਣੀ, ਤੇ ਦੁਪੱਟਾ ਪੈਚ ਵਾਲਾ ਜੇ। ਰੇਟ ਹੈਗਾ ਜੇ ਇਹਦਾ ਛੇ ਸੌ ਪੰਤਾਲੀ ਰੁਪਏ ਤੇ ਸ਼ਿਪਿੰਗ ਹੈਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਤੁਸੀਂ ਕਿਤੇ ਵੀ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਨਾਲ ਅਵੇਲੇਬਲ ਜੇ ਸਾਡੇ ਕੋਲ। ਸ਼ਿਪਿੰਗ ਜਿਹੜੀ ਆ ਵਰਲਡ ਵਾਈਡ ਅਵੇਲੇਬਲ ਜੇ। ਤੇ ਆਹ ਆ ਗਿਆ ਜੇ ਪਿਓਰ ਦੇ ਦੁਪੱਟੇ ਨਾਲ। ਪਿਓਰ ਦਾ ਮਤਲਬ ਪਿਓਰ ਦਾ ਦੁਪੱਟਾ, ਪ੍ਰਿੰਟ ਆਲ ਓਵਰ ਦੇ ਵਿੱਚ ਜੇ, ਡਿਜੀਟਲ, ਬਹੁਤ ਸ਼ਾਨਦਾਰ। ਰੇਟ ਦਊਂਗਾ ਤੁਹਾਨੂੰ ਛੇ ਸੌ ਤੇ ਪੰਤਾਲੀ ਰੁਪਏ ਸਿਰਫ ਇਸ ਸੂਟ ਦਾ, ਉਹ ਵੀ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਅੱਜ ਸਾਡੇ ਕੋਲ ਸੂਟ ਘੱਟ ਨੇ, ਪਰ ਆਪਾਂ ਅੱਜ ਸਾਡੀ ਵੀਡੀਓ ਛੋਟੀ ਹੋਊਗੀ ਪਰ ਚੱਲੂਗੀ ਲੰਮਾ ਟਾਈਮ। ਉਹਦਾ ਕਾਰਨ ਇਹ ਆ ਕਿ ਸਾਰੇ ਮਾਡਲਾਂ ਵਾਲੇ ਸੂਟ ਜੇ, ਸਾਰੇ ਉਹ ਸੂਟ ਨੇ ਜਿਹੜੇ ਤੁਸੀਂ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਤੇ YouTube ਦੇ ਸ਼ਾਰਟਸ 'ਚ ਵੇਂਹਦੇ ਜੇ। ਆਜੋ, ਅੱਜ ਤੁਹਾਨੂੰ ਵਿਖਾਵਾਂ ਮੈਂ ਸਾਰੇ ਸੂਟ। ਆ ਲਓ ਜੀ, ਚੈੱਕ ਕਰੋ, ਸੇਮ ਮਾਡਲ ਸੂਟ ਤੁਸੀਂ ਵੇਖਿਆ ਹੋਊਗਾ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆ ਇਸ ਟਾਈਮ ਦੇ ਉੱਤੇ। ਤੇ ਆਹ ਇਹਦੀ ਬਾਟਮ ਦੇ ਉੱਤੇ ਵਰਕ ਜੇ, ਦੁਪੱਟਾ ਇਹਦੇ ਨਾਲ ਹੈਗਾ ਜੇ ਹਾਫ ਪਿਓਰ ਦਾ, ਤੇ ਨਾਲ ਸੂਟ ਹੈਗਾ ਜੇ ਬਹੁਤ ਸ਼ਾਨਦਾਰ ਮਸਲੀਨ ਕਾਟਨ ਦਾ। ਮਸਲੀਨ ਚੁਭਣ ਵਾਲੀ ਨਹੀਂ ਜੇ, ਕਾਟਨ ਆ। ਮਸਲੀਨ ਉਹ ਵਾਲੀ ਨਹੀਂ ਗੀ ਜਿਹੜੀ ਦੂਜੀ ਹੁੰਦੀ ਆ ਜਿਹਦੇ ਨਾਲ ਲਾਈਨਿੰਗ ਲਾ ਕੇ ਬਣਦੀ ਆ। ਬਿਨਾਂ ਲਾਈਨਿੰਗ ਤੋਂ ਸੂਟ ਸਟਿਚ ਹੁੰਦਾ ਜੇ। ਕਾਟਨ ਦਾ ਸੂਟ ਜੇ, ਬਹੁਤ ਸੋਹਣਾ ਸੂਟ ਜੇ। ਬਾਟਮ ਜਿਹੜੀ ਜੇ ਇਹਦੇ ਨਾਲ ਉਹ ਵੀ ਕਾਟਨ ਦੀ ਜੇ, ਤੇ ਬਾਟਮ ਦੇ ਨਾਲ ਲਾਈਨਿੰਗ ਲੱਗਣੀ ਜੇ। ਟਰਾਂਸਪੇਰੈਂਟ ਆ ਫੈਬਰਿਕ ਤੇ ਵਰਕ ਬਹੁਤ ਸ਼ਾਨਦਾਰ ਜੇ ਬਾਟਮ ਦਾ। ਸੇਮ ਮਾਡਲ ਸੂਟ ਜਿਹੜਾ ਜੇ ਤੁਹਾਨੂੰ ਮਿਲ ਜੂਗਾ ਜੇ, ਚੈੱਕ ਕਰ ਸਕਦੇ ਜੇ ਤੁਸੀਂ। ਤੇ ਸੇਮ ਦੁਪੱਟਾ ਵੀ ਟਾਈ ਐਂਡ ਡਾਈ ਦਾ, ਤੇ ਨਾਲ ਦੁਪੱਟੇ ਤੇ ਲੈਸ ਲੱਗੀ ਜੇ ਫੋਰ ਸਾਈਡ। ਤੇ ਚੈੱਕ ਕਰ ਲਿਓ, ਪ੍ਰਿੰਟ ਬਹੁਤ ਜ਼ਿਆਦਾ ਟ੍ਰੈਂਡਿੰਗ ਜਿਹੜਾ ਪ੍ਰਿੰਟ ਹੈ ਇਹ, ਇਹਦਾ ਵੀ ਰੇਟ ਤੁਹਾਨੂੰ ਮੈਂ ਦੇ ਦੂੰਗਾ ਛੇ ਸੌ ਪੰਤਾਲੀ ਰੁਪਏ।
ਤੇ ਆਹ ਚੈੱਕ ਕਰਿਓ, ਹੁਣ ਸੂਟ ਜਿਹੜੇ ਸ਼ੁਰੂ ਹੋਣ ਲੱਗੇ ਆ, ਇੱਕ ਤਾਂ ਰੇਟ ਪਲੱਸ ਹੋਣ ਲੱਗਾ ਜੀ, ਤੇ ਇੱਕ ਇਹਨਾਂ ਦੀ ਕੁਆਲਿਟੀ ਚੈੱਕ ਕਰਿਓ ਤੇ ਦੂਜਾ ਡਿਜ਼ਾਈਨ ਚੈੱਕ ਕਰਿਓ। ਇਹ ਵੀ ਸੇਮ ਮਾਡਲ ਵਾਲੇ ਸੂਟ ਨੇ, ਇਹਦੀ ਵੀ ਤੁਹਾਨੂੰ ਮੈਂ ਫੋਟੋ ਦੇ ਦਿੰਦਾ ਵੇਖ ਕੇ। ਤੇ ਇਹ 'ਚ ਚੈੱਕ ਕਰਿਓ ਵਰਕ ਪਹਿਲਾਂ ਦਾ ਬਾਟਮ ਦੇ ਉੱਤੇ, ਕਰੀਮ ਕਲਰ ਦੀ ਬਾਟਮ ਜੇ, ਵਾਈਟ ਨਹੀਂ ਗੀ। ਤੇ ਆਹ ਲਓ ਜੀ, ਚੈੱਕ ਕਰੋ ਇਹਨਾਂ ਦਾ ਵਰਕ। ਆਹ ਲਓ ਜੀ, ਸਿਰਫ ਵਰਕ ਦੇ ਹੀ ਮੁੱਲ ਨੇ ਇਹਨਾਂ ਦੇ ਵਿੱਚ। ਕੱਪੜੇ ਦੀ ਕੁਆਲਿਟੀ ਜਿਹੜੀ ਆ ਉਹ ਤਾਂ ਆਪਾਂ ਹਰ ਵਾਰੀ ਤੁਹਾਨੂੰ ਪਤਾ ਹੀ ਆ ਟੌਪ ਦੀ ਦਿੰਨੇ ਆ, ਤੇ ਵਰਕ ਜਿਹੜੇ ਆ ਉਹਦੇ ਨਾਲੋਂ ਵੀ ਸ਼ਾਨਦਾਰ ਕਰਾ ਕੇ ਦਿੰਨੇ ਆ। ਦੁਪੱਟਾ ਆਉਂਦਾ ਜੇ ਕੋਟਾ ਡੋਰੀਆ ਦਾ, ਟਾਈ ਐਂਡ ਡਾਈ the. Fabric ਆਉਂਦਾ ਜੇ ਕਾਟਨ ਦਾ, ਬਹੁਤ ਸੋਹਣੀ ਕਾਟਨ ਜੇ, ਚੈੱਕ ਕਰ ਲਓ ਜੀ। ਤੇ ਇਹ ਰੇਟ ਜਿਹੜੇ ਸ਼ੁਰੂ ਹੋਣ ਲੱਗੇ ਜੇ ਇਹਨਾਂ ਦੇ ਆਉਣਗੇ ਜੇ ਸੱਤ ਸੌ ਤੇ ਪੰਤਾਲੀ ਰੁਪਈਏ। ਸ਼ਿਪਿੰਗ ਦਊਂਗਾ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ 'ਚ। ਬਹੁਤ ਸ਼ਾਨਦਾਰ ਸੂਟ ਜੇ, ਰੀਲਾਂ ਵਾਲੇ, ਇੰਸਟਾਗ੍ਰਾਮ, YouTube shorts ਵਾਲੇ ਉਹੀ ਸੂਟ ਨੇ, ਮਾਡਲਾਂ ਵਾਲੇ ਸੂਟ ਨੇ। ਜਿਹੜੀਆਂ ਕੁੜੀਆਂ ਤੁਸੀਂ ਇੰਸਟਾਗ੍ਰਾਮ ਤੇ ਮਾਡਲ ਵੇਂਹਦੇ ਜੇ, ਸੇਮ ਉਹੀ ਸੂਟ ਨੇ ਤੇ ਉਹੀ ਸਾਰਾ ਸਟਾਕ ਜੇ। ਤੇ ਆ ਵੀ ਚੈੱਕ ਕਰ ਲਿਓ, ਆਲ ਓਵਰ ਸੂਟ ਜੇ, ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਆ। ਤੇ ਨਾਲ ਇਹਦੇ ਜਿਹੜਾ ਜੇ ਦੁਪੱਟਾ ਪੈਚ ਵਾਲਾ ਬਹੁਤ ਸ਼ਾਨਦਾਰ ਜੇ, ਮਸਲੀਨ ਦਾ ਦੁਪੱਟਾ ਜੇ, ਪੂਰਾ ਫੁੱਲ ਪੈਚ ਵਰਕ। ਤੇ ਸੂਟ ਜਿਹੜਾ ਜੇ ਆਲ ਓਵਰ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ, ਰੇਟ ਸੇਮ ਉਹੀ ਸੱਤ ਸੌ ਪੰਤਾਲੀ ਰੁਪਈਏ, shipping free all over India 'ਚ। ਤੇ ਆ ਵੀ ਚੈੱਕ ਕਰਿਓ ਜੀ, ਆ ਵੀ ਜਿਹੜੇ ਸੂਟ ਸੀਗੇ ਇਹ ਵੀ ਤੁਸੀਂ ਵੇਖੇ ਸੀਗੇ, ਬਹੁਤ ਜ਼ਿਆਦਾ ਵਾਇਰਲ ਤੇ ਟ੍ਰੈਂਡਿੰਗ ਸੂਟ ਸੀਗੇ। ਇਹ ਦੁਬਾਰੇ ਹੋ ਗਏ ਜੇ ਰੀਸਟਾਕ। ਜਿਹੜੇ ਕਸਟਮਰ ਨੂੰ ਪਹਿਲਾਂ ਨਹੀਂ ਮਿਲੇ ਉਹ ਹੁਣ ਜਲਦੀ ਜਲਦੀ ਬੁੱਕ ਕਰ ਲਿਓ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਇਹਨਾਂ ਦੇ ਵਿੱਚ, ਚੁਤਾਲੀ ਛਿਆਲੀ ਤੱਕ ਵੀ ਲੈਂਥ ਇਹਨਾਂ ਦੀ ਬਣ ਜਾਂਦੀ ਜੇ। ਨੈਕ ਦੇ ਉੱਤੇ ਬਟਨ ਵਰਕ ਜੇ ਬਹੁਤ ਸੋਹਣਾ, ਬਾਟਮ ਜਿਹੜੀ ਜੇ ਉਹ ਵੀ ਬਹੁਤ ਸੋਹਣੀ ਜੇ। ਕਾਟਨ ਦਾ ਸੂਟ ਜੇ ਤੇ ਕਾਟਨ ਦੀ ਹੀ ਨਾਲ ਇਹਦੇ ਆਉਣੀ ਜੇ ਬਾਟਮ। ਤੇ ਬਹੁਤ ਸ਼ਾਨਦਾਰ ਸਟੱਫ ਤੇ ਬਹੁਤ ਜ਼ਿਆਦਾ ਸੋਹਣਾ ਮਸਲੀਨ ਕਾਟਨ ਦਾ ਦੁਪੱਟਾ ਟਾਈ ਐਂਡ ਡਾਈ ਦਾ। ਦੋ ਕਲਰ ਆਉਣਗੇ ਇਹਦੇ ਵਿੱਚ, ਦੋਵੇਂ ਸੇਮ ਮਾਡਲ ਵਾਲੇ ਸੂਟ ਜੇ, ਦੋਵੇਂ ਚੈੱਕ ਕਰ ਲਿਓ। ਆ ਲਓ ਜੀ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਰੇਟ ਆਊਗਾ ਜੇ ਸਿਰਫ ਤੇ ਸਿਰਫ ਇਹਨਾਂ ਦਾ ਸੱਤ ਸੌ ਤੇ ਪੰਤਾਲੀ ਰੁਪਈਏ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਕੁਆਂਟੀਟੀ ਲੈਣੀ ਹੋਊਗੀ ਤਾਂ ਤੁਸੀਂ ਮੈਨੂੰ ਪਰਸਨਲ ਮੈਸੇਜ ਕਰ ਲਿਓ। ਤੇ ਆ ਰਿਹਾ ਜੀ ਬਹੁਤ ਸ਼ਾਨਦਾਰ ਬਾਟਮ ਵਰਕ ਸੂਟ ਆ ਗਿਆ ਜੇ ਸੇਮ ਫਰੋਜੀ। ਦੋ ਸੂਟ ਨੇ ਇਹਦੇ ਵਿੱਚ ਤੇ ਦੋਵੇਂ ਹੀ ਅੱਤ ਨੇ, ਇੱਕ ਤੋਂ ਇੱਕ ਸੋਹਣਾ ਸੂਟ ਆ। ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਦਿੱਤਾ ਸੀ, ਇਹ ਉਹੀ ਸੂਟ ਨੇ ਜਿਹੜੇ ਇੰਸਟਾਗ੍ਰਾਮ ਦੀਆਂ ਰੀਲਾਂ ਦੇ ਉੱਤੇ ਡਿਜ਼ਾਈਨ ਵਾਇਰਲ ਹੋਏ ਨੇ। ਤੇ ਤੁਸੀਂ ਲੈ ਸਕਦੇ ਜੇ ਮਸਲੀਨ ਦਾ ਦੁਪੱਟਾ ਟਾਈ ਐਂਡ ਡਾਈ the, four side ਲੈਸ ਦੇ ਨਾਲ। ਰੇਟ ਸੱਤ ਸੌ ਪੰਤਾਲੀ ਰੁਪਈਏ, shipping free all over India ਦੇ ਵਿੱਚ। ਤੇ ਆ ਵੀ ਚੈੱਕ ਕਰੋ ਹੁਣ ਸੂਟ ਜਿਹੜੇ ਕਿ ਤੁਸੀਂ, ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਇਹ ਵੀ ਜਿਹੜੀਆਂ ਭੈਣਾਂ ਨੂੰ ਪਹਿਲਾਂ ਸੂਟ ਨਹੀਂ ਮਿਲੇ ਉਹ ਹੁਣ ਬੁੱਕ ਕਰ ਲਿਓ। ਰੇਟ ਆਊਗਾ ਜੇ ਅੱਠ ਸੌ ਪੰਤਾਲੀ ਰੁਪਈਏ। ਪਹਿਲਾਂ ਸੂਟ ਜਿਹੜਾ ਸੀਗਾ ਇਹ ਸੱਤ ਸੌ ਨੱਬੇ 'ਚ ਆਪਾਂ ਸੇਲ ਕੀਤਾ ਸੀ ਤੇ ਉਦੋਂ ਥੋੜ੍ਹਾ ਜਿਹਾ ਕੰਪਨੀ ਨੂੰ ਪੈ ਗਿਆ ਸੀ ਘਾਟਾ, ਰੇਟ ਗਲਤ ਪੈ ਗਿਆ ਸੀ। ਤੇ ਇਹਦਾ ਰੇਟ ਹੈਗਾ ਜੀ ਇਸ ਟਾਈਮ ਦੇ ਉੱਤੇ ਅੱਠ ਸੌ ਪੰਤਾਲੀ ਰੁਪਈਏ, ਸ਼ਿਪਿੰਗ ਹੈਗੀ ਜੇ ਫ੍ਰੀ। ਤੇ ਇਹਦੇ ਨਾਲ ਬਾਟਮ ਆਉਣੀ ਜੇ ਕਾਟਨ ਦੀ, ਸੂਟ ਵੀ ਆਉਣਾ ਜੇ ਕਾਟਨ ਦਾ, ਪੈਚ ਵਰਕ ਐਮਬ੍ਰੋਇਡਰੀ ਵਰਕ ਜੇ, ਬਹੁਤ ਸ਼ਾਨਦਾਰ ਸੂਟ ਆ। ਰੇਟ ਇਹਦਾ ਜੇ ਸਿਰਫ ਤੇ ਸਿਰਫ ਆ ਗਿਆ ਅੱਠ ਸੌ ਤੇ ਪੰਤਾਲੀ ਰੁਪਈਏ। ਇਹਦੀ ਮੈਂ ਤੁਹਾਨੂੰ ਮਾਡਲ ਪਿਕ ਦਿਖਾ ਦਿੰਦਾ ਸੂਟ ਦੀ, ਕਿਉਂਕਿ ਸਾਰੇ ਸੂਟ ਜਿਹੜੇ ਨੇ ਮਾਡਲਾਂ ਵਾਲੇ ਅੱਜ।
ਚੈੱਕ ਕਰੋ ਜੀ, ਸੇਮ ਸੂਟ ਜੇ ਜਿਹੜਾ ਮਾਡਲ ਨੇ ਪਾਇਆ ਆ, ਤੇ ਇਹ ਸੇਮ ਸੂਟ ਤੁਹਾਨੂੰ ਮਿਲ ਜਾਣਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ, shipping free all over India 'ਚ। ਕਿਤੇ ਵੀ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ ਤੁਸੀਂ, ਤੇ ਇਹ ਤੁਹਾਨੂੰ ਮਿਲ ਜੂਗਾ ਜੇ ਆਲ ਓਵਰ ਇੰਡੀਆ 'ਚ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆ ਵੀ ਸੂਟਾਂ ਦੀ ਆਪਾਂ ਵੀਡੀਓ ਪਾਈ ਥੋੜੇ ਦਿਨ ਪਹਿਲਾਂ, ਇਹਦੇ 'ਚ ਇਹੋ ਲਾਸਟ ਕਲਰ ਰਹਿ ਗਿਆ ਜੇ। ਪੈਚ ਵਾਲੇ ਦੁਪੱਟੇ ਸੀ ਇਹਨਾਂ ਦੇ ਨਾਲ ਤੇ ਆਲ ਓਵਰ ਸੂਟ ਹੀ ਕਾਟਨ ਦੇ, ਤੇ ਨਾਲ ਕੱਟ ਵਰਕ ਹੋਇਆ ਸੀ ਜੇ ਬੜਾ ਸੋਹਣਾ ਘੇਰੇ ਦੇ ਉੱਤੇ। ਤੇ ਆਹ ਪੈਚ ਸਾਰਾ ਆਊਗਾ ਦੁਪੱਟੇ ਦੇ ਪੱਲਿਆਂ ਦੇ four side, two side cut work ਆਊਗਾ ਜੇ ਫੋਰ ਸਾਈਡ। ਤੇ ਇਹ ਸੋਹਣੇ ਜਿਹੇ ਸੂਟ ਤੁਸੀਂ ਵੇਖ ਸਕਦੇ ਜੇ, ਟੌਪ ਦੀ ਕੁਆਲਿਟੀ ਤੇ ਟੌਪ ਦੇ ਸੂਟ, ਰੇਟ ਉਹੀ ਸੇਮ ਅੱਠ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੋਹਣੇ ਸੋਹਣੇ ਸੂਟ ਤੁਸੀਂ ਮੇਰੇ ਪਿੱਛੇ ਵੇਖ ਲਏ, ਜਿਨ੍ਹਾਂ ਦੀ ਆਪਾਂ ਵੀਡੀਓ ਬਣਾ ਹਟੇ ਆ। ਤੇ ਇਹ ਸਾਰੇ ਸੂਟ ਜਿਹੜੇ ਕਿ ਮਾਡਲਾਂ ਵਾਲੇ ਜੇ, ਉਹੀ ਮਾਡਲ ਕੁੜੀਆਂ ਦੀਆਂ ਰੀਲਾਂ ਜਿਨ੍ਹਾਂ ਦੀਆਂ ਤੁਸੀਂ ਇੰਸਟਾਗ੍ਰਾਮ ਤੇ ਵੇਖਦੇ ਜੇ ਤੇ ਵੇਖ ਕੇ ਤੁਹਾਡਾ ਦਿਲ ਕਰਦਾ ਕਿ ਇਦਾਂ ਦਾ ਸੂਟ ਮੈਂ ਵੀ ਲਵਾਂ, ਪਰ ਉਦੋਂ ਤੁਹਾਨੂੰ ਰੇਟ ਦੇ ਆਈਡੀਆ ਨਹੀਂ ਲੱਗਦੇ, ਕੱਪੜੇ ਦੀ ਕੁਆਲਿਟੀ ਦਾ ਨਹੀਂ ਪਤਾ ਲੱਗਦਾ। ਕੱਪੜੇ ਦੇ ਆਈਡੀਏ, ਰੇਟ, ਕੁਆਲਿਟੀ ਤੇ ਸਟਿਚਿੰਗ, ਹਰ ਇੱਕ ਚੀਜ਼ ਜਿਹੜੀ ਤੁਹਾਨੂੰ ਆਪਾਂ ਇੱਕੋ ਪਲੇਟਫਾਰਮ ਤੇ ਦੇ ਦੇਣੀ ਆ, ਤੇ ਉਹ ਤੁਹਾਨੂੰ ਮਿਲੂਗੀ Anhadh Arts Boutique ਦੇ ਉੱਤੇ। ਤੇ ਸੋਹਣੇ ਸੋਹਣੇ ਸੂਟ ਤੁਸੀਂ ਵੀ ਮਾਡਲਾਂ ਵਰਗੇ ਲੈ ਕੇ ਤੇ ਆਪਣੇ ਸੋਹਣੇ ਸੋਹਣੇ ਜਿਹੜੇ ਆ ਕੀ ਕਹਿੰਦੇ ਹੁੰਦੇ ਆ ਟੌਰਾਂ ਕੱਢ ਸਕਦੇ ਜੇ। ਤੇ ਇਹ ਤੁਸੀਂ ਲਿਓ ਸਾਡੇ ਕੋਲ ਸਿਰਫ ਤੇ ਸਿਰਫ Anhadh Arts Boutique ਚੈਨਲ ਦੇ ਉੱਤੇ। ਨੰਬਰ ਉੱਪਰ ਦਿੱਤਾ ਜੇ, ਮੈਂਸ਼ਨ ਕੀਤਾ ਹੋਇਆ WhatsApp, screenshot ਲੈ ਕੇ ਭੇਜ ਦਿਓ, ਪੇਮੈਂਟ ਸੇਮ ਨੰਬਰ ਤੇ ਹੋ ਜਾਣੀ ਜੇ, ਐਡਰੈਸ ਜ਼ਰੂਰ ਭੇਜਿਓ ਜੀ। ਤੇ ਬਾਕੀ ਫਿਰ ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਟਾਕ ਦੇ ਨਾਲ, ਇੱਥੇ ਕਰਦੇ ਹਾਂ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।